ਵੀਰ ਜੀ, ਅੱਜ ਲੰਗਰ ਦਾ ਟਰੱਕ ਜਾ ਰਿਹਾ ਹੈ, ਇਹ ਕਿਹਨਾਂ ਵੱਲੋਂ ਜਾ ਰਿਹਾ ਤੇ ਕਿੱਥੇ ਜਾ ਰਿਹਾ?
ਪਹਿਲਾਂ ਤਾਂ ਆਪ ਸਾਰਿਆਂ ਨੂੰ ਜਿਹੜੀ ਹੈਗੀ ਜੈ ਮਾਤਾ ਦੀ। ਅਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਕੁਰਾਲੀ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸਭ ਦੇ ਸਹਿਯੋਗ, ਚਾਹੇ ਕਿਸੇ ਦਾ ਘੱਟ ਹੈ, ਕਿਸੇ ਦਾ ਵੱਧ ਹੈਗਾ, ਉਹਦੇ ਸਹਿਯੋਗ ਦੇ ਨਾਲ ਜਿਹੜਾ ਹੈਗਾ ਇਹ ਲੰਗਰ ਜਿਹੜਾ ਹੈਗਾ ਨੈਣਾ ਦੇਵੀ ਮਾਤਾ ਦੇ ਬੱਸ ਸਟੈਂਡ ਦੇ ਉੱਪਰ ਜਾ ਰਿਹਾ ਹੈਗਾ। ਉੱਥੇ ਇਹ ਲੰਗਰ ਲੱਗਣਾ ਚੌਵੀ ਜੁਲਾਈ ਤੋਂ ਲੈ ਕੇ ਦੋ ਅਕਤੂਬਰ ਤੱਕ। ਉਸ ਤੋਂ ਬਾਅਦ ਜਿਹੜਾ ਹੈਗਾ ਇਹ ਲੰਗਰ ਪਹਿਲਾਂ ਅਸੀਂ ਜਿਹੜਾ ਹੈਗਾ ਹੋਲੇ ਮਹੱਲੇ 'ਤੇ ਵੀ ਲਾਇਆ ਸੀ ਅਤੇ ਉਸ ਤੋਂ ਬਾਅਦ ਹੁਣ ਸਾਉਣ ਦੇ ਨਰਾਤਿਆਂ ਦੇ ਵਿੱਚ ਜਿਹੜਾ ਹੈਗਾ ਮਹਾਮਾਈ ਦੇ ਦਰਬਾਰ ਦੇ ਵਿੱਚ ਅਸੀਂ ਫੇਰ ਲਗਾ ਰਹੇ ਹਾਂ। ਅਤੇ ਅਸੀਂ ਜਿਹੜਾ ਹੈਗਾ ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿਆ। ਜੇ ਐਸੇ ਤਰ੍ਹਾਂ ਹੀ ਮਾਤਾ ਦੀ ਕਿਰਪਾ ਰਹੀ ਤਾਂ ਅਸੀਂ ਜਿਹੜਾ ਨਵੇਂ ਸਾਲ ਦੇ ਉੱਪਰ ਜਿਹੜਾ ਹੈਗਾ ਫੇਰ ਲੰਗਰ ਲਗਾਵਾਂਗੇ, ਉਹ ਵੀ ਸਾਰੇ ਸ਼ਹਿਰ ਸ਼ਹਿਰ ਦੇ ਸਹਿਯੋਗ ਦੇ ਨਾਲ। ਅਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਇਹ ਵੀ ਕਹਿੰਦੇ ਹੈਗੇ, ਜਿਹਦੇ ਮਾ ਜੋ ਵੀ ਸ਼ਰਧਾ ਹੈਗੀ ਹੈ, ਚਾਹੇ ਕੋਈ ਉੱਥੇ ਜਾ ਸਕਦਾ, ਨਹੀਂ ਜਾ ਸਕਦਾ ਹੈਗਾ, ਉਹ ਵੀ ਆਪਣਾ ਤਿਲ ਫੁੱਲ ਇਹਦੇ 'ਚ ਪਾਈ ਕਰੋ ਅਤੇ ਤਾਂ ਕਿ ਆਪਣਾ ਅਸੀਂ ਮਾਤਾ ਦੇ ਦਰਬਾਰ ਦੇ ਵਿੱਚ ਜਾ ਕੇ ਉਹਨਾਂ ਦਾ ਜਿਹੜਾ ਹੈਗਾ ਆਪਣਾ ਯੋਗਦਾਨ ਪਾ ਸਕੀਏ।
ਕਿੰਨਵਾਂ ਲੰਗਰ ਹੈ ਜੀ?
ਇਹ ਪਹਿਲਾ ਲੰਗਰ ਹੈਗਾ ਜੀ, ਇਹ ਇਸ ਕਮੇਟੀ ਦਾ ਜਿਹੜਾ ਪਹਿਲਾ ਲੰਗਰ ਹੈ। ਇਸ ਤੋਂ ਪਹਿਲਾਂ ਅਸੀਂ ਹੋਲੇ ਮਹੱਲੇ ਦੇ ਲਾਇਆ ਤਾ। ਅਤੇ ਉਸ ਤੋਂ ਬਾਅਦ ਅਸੀਂ ਸ਼ਹਿਰ ਨਿਵਾਸੀਆਂ ਨੂੰ ਇਹ ਵੀ ਕਹਾਂਗੇ ਅਤੇ ਉੱਥੇ ਆਓ, ਸਾਡੇ ਲੰਗਰ ਦੇ ਵਿੱਚ ਜਿਹੜਾ ਹੈਗਾ ਆ ਕੇ ਆਪਣੀ ਸੇਵਾ ਵੀ ਨਿਭਾਓ ਅਤੇ ਆਪਣਾ ਜਿੰਨਾ ਵੀ ਯੋਗਦਾਨ ਪੈਂਦਾ ਹੈਗਾ ਉੱਥੇ ਪਾ ਕੇ ਸਾਡੇ ਕੋਲ ਜ਼ਰੂਰ ਆਓ। ਧੰਨਵਾਦ।
ਪਹਿਲਾਂ ਤਾਂ ਜੋ ਵੀ ਮੇਰੇ ਵੀਰ ਇੱਥੇ ਪੱਤਰਕਾਰ ਭਾਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਜੋ ਮਹਾਮਾਈ ਦੇ ਚਾਲੇ ਸਟਾਰਟ ਹੋਣ ਜਾ ਰਹੇ ਹੈ, ਉਸ ਚਾਲਿਆਂ ਦੇ ਮੱਦੇਨਜ਼ਰ ਨਿਊ ਮਾਤਾ ਨੈਣਾ ਦੇਵੀ ਕਮੇਟੀ ਦਾ ਪਹਿਲਾ ਲੰਗਰ ਹੈ ਜੋ ਉਸ ਸ਼ਹਿਰ ਦੇ ਸਹਿਯੋਗ ਦੇ ਨਾਲ ਇਹ ਬਹੁਤ ਸੰਪੂਰਨ ਹੋ ਜਾ ਰਿਹਾ ਹੈ, ਕਿਉਂਕਿ ਜੋ ਕੁਰਾਲੀ ਦੀ ਪਰੰਪਰਾ ਰਹੀ ਹੈ ਇਹ ਕਿ ਜਿੱਥੇ ਵੀ ਕੋਈ ਧਾਰਮਿਕ ਪ੍ਰੋਗਰਾਮ ਹੋਵੇ ਜਾਂ ਲੰਗਰ ਦਾ ਪ੍ਰੋਗਰਾਮ ਹੈ, ਕੁਰਾਲੀ ਵਾਸੀ ਹਰ ਨੇੜ ਦੇ ਜਿੰਨੇ ਵੀ ਸੱਜਣ ਬੇਲੀ ਹੈ, ਸਾਰੇ ਵੱਧ ਤੋਂ ਵੱਧ ਸਹਿਯੋਗ ਦਿੰਦੇ ਹੈ ਔਰ ਕਰਨਾ ਵੀ ਚਾਹੀਦਾ, ਕਿਉਂਕਿ ਕਲਯੁੱਗ ਦਾ ਜ਼ਮਾਨਾ ਹੈ। ਜੋ ਸਹਿਯੋਗ ਹੈ ਸਾਡਾ ਇਹਨਾਂ ਚੀਜ਼ਾਂ ਦੇ ਵਿੱਚ ਪਬਲਿਕ ਨੇ, ਸੱਜਣ ਬੇਲੀਆਂ ਨੇ ਹਰ ਆਪਣੇ ਪਰਿਵਾਰਾਂ ਦਾ ਭਲਾ ਹੋਣਾ ਹੈ, ਕਿਉਂਕਿ ਜਦੋਂ ਇੱਦਾਂ ਦੇ ਜੋ ਪ੍ਰੋਗਰਾਮ ਉਚੇਚੇ ਜਾਂਦੇ ਹੈ, ਇਹ ਕੋਈ ਨਵੀਂ ਪਰੰਪਰਾ ਨਹੀਂ ਹੈਗੀ। ਇਸ ਲੰਗਰ ਦੇ ਨਾਲ ਸਾਨੂੰ ਇਹ ਦੇਖਣਾ ਚਾਹੀਦਾ ਵੀ ਹਿੰਦੂ ਧਰਮ ਦਾ ਬਹੁਤ ਬੜਾ, ਕਿਉਂਕਿ ਜੋ ਮਾਤਾ ਨੈਣਾ ਦੇਵੀ ਨੂੰ ਸਾਡੇ ਪੰਜਾਬ ਦੇ ਵਿੱਚ ਹੀ ਨਹੀਂ, ਆਲ ਵਰਲਡ ਦੇ ਵਿੱਚ ਮੰਨਿਆ ਜਾਂਦਾ ਹੈ। ਮਹਾਮਾਈ ਹੈ ਜੋ ਸਭ ਤੋਂ ਛੋਟੀ ਭੈਣ ਮਹਾਮਾਈ ਹੈ ਸਾਡੇ ਸੱਤ ਦੇਵੀਆਂ ਦੇ ਵਿੱਚ ਤੇ ਕਿਉਂਕਿ ਜੋ ਦੇਵੀਆਂ ਦਾ ਵਰਣਨ ਕਰ ਨਹੀਂ ਸਕਦੇ ਅਸੀਂ ਮਹਾਮਾਈ ਨੈਣਾ ਦੇਵੀ ਦੀ, ਕਿਉਂਕਿ ਮਹਾਮਾਈ ਦੀ ਜੋ ਕਿਰਪਾ ਹੈ ਕੁਰਾਲੀ ਵਾਸੀਆਂ ਦੇ ਵਿੱਚ। ਕੁਰਾਲੀ ਦੇ ਵਿੱਚ ਇੱਕ ਮਹਾਮਾਈ ਦਾ, ਨੈਣਾ ਦੇਵੀ ਦਾ ਮੰਦਿਰ ਵੀ ਬਣਿਆ ਹੋਇਆ, ਤੁਸੀਂ ਜਾਣਦੇ ਹੀ ਹੋਣੇ ਕਿ ਜੋ ਸ਼ਿਵ ਸ਼ਕਤੀ ਮੰਦਿਰ ਹੈ ਉਹਦੇ ਵਿੱਚ ਵੀ, ਔਰ ਇੱਦਾਂ ਦੇ ਜੋ ਲੰਗਰ ਹੈ, ਕੁਰਾਲੀ ਦੀ ਤਾਂ ਇਹ ਖਾਸ ਕਰਕੇ ਪਰੰਪਰਾ ਰਹੀ ਹੈ। ਔਰ ਇਹ ਜੋ ਲੰਗਰ ਹੈ, ਆਉਣ ਵਾਲੇ ਜੋ ਮਾਤਾ ਦੇ ਚਾਲੇ ਹੈ, ਨਵਰਾਤੇ ਹੈ, ਉਹਨਾਂ ਤੋਂ ਪਹਿਲੇ ਨਵਰਾਤੇ ਤੋਂ ਲੈ ਕੇ ਲਾਸਟ ਨਵਰਾਤੇ ਤੱਕ ਨੈਣਾ ਦੇਵੀ ਬੱਸ ਸਟੈਂਡ ਦੇ ਉੱਪਰ ਇਹ ਲੰਗਰ ਲਾਇਆ ਜਾਊਗਾ। ਮੈਂ ਤਾਂ ਕੁਰਾਲੀ ਵਾਸੀਆਂ ਨੂੰ ਇਹ ਅਪੀਲ ਕਰੂੰਗਾ ਕਿ ਇਸ ਦਿਨ ਇੱਕ ਇੱਕ ਦਿਨ ਸਾਰੇ ਸੱਜਣ ਬੇਲੀ ਉੱਥੇ ਪਹੁੰਚੋ, ਸੇਵਾ ਕਰੋ ਔਰ ਜੋ ਵੀ ਤਿਲ ਪੁਲ ਪਾਉਣਾ ਚਾਹੁੰਦਾ ਇਸ ਲੰਗਰ ਕਮੇਟੀ ਦੇ ਜ਼ਰੀਏ ਆਪਣੀ ਸੇਵਾ ਨਿਭਾਉਣ ਦਾ ਮੌਕਾ ਨਾ ਛੱਡੋ। ਕਿਉਂਕਿ ਜੋ ਕਹਿੰਦੇ ਆ ਨਾ ਕਿ ਜਿੰਨੇ ਵੀ ਸੱਜਣ ਬੇਲੀ ਹੈ, ਅਸੀਂ ਹੈ, ਤੁਸੀਂ ਹੈ, ਤੁਸੀਂ ਆਪਣੀ ਸੇਵਾ ਨਿਭਾ ਰਹੇ ਹੈ। ਦੇਖੋ, ਸਾਡੇ ਜੋ ਇਹ ਸੰਦੇਸ਼ ਹੈ ਕੁਰਾਲੀ ਵਾਸੀਆਂ ਨੂੰ, ਹਰ ਨੇੜੇ ਤੇੜੇ ਦੇ ਵਾਸੀ ਹੈ ਜਿੰਨੇ ਵੀ ਹੈ, ਉਹਨਾਂ ਨੂੰ ਪਹੁੰਚ ਰਿਹਾ ਹੈ, ਤਾਂ ਕਿ ਉਹਨਾਂ ਨੂੰ ਇਹ ਪਤਾ ਲੱਗੇ ਵੀ ਲੰਗਰ ਕਮੇਟੀ ਹੈ ਜੋ ਕਿਸੇ ਨੇ ਪੈਸਾ ਇਕੱਠਾ ਨਹੀਂ ਕਰਿਆ, ਸਮਾਨ ਵੀ ਦਿੱਤਾ ਹੈ, ਇਹ ਲੱਗਣਾ ਵੀ ਹੈ। ਇਹ ਨਹੀਂ ਹੈ ਵੀ ਉੱਥੇ ਜਾ ਕੇ ਸਮਾਨ ਨਹੀਂ ਲੱਗਣਾ, ਤੁਸੀਂ ਜਾ ਕੇ ਦੇਖ ਸਕਦੇ ਹੈ। ਤਕਰੀਬਨ ਡੇਲੀ ਤੁਸੀਂ ਵੀ ਉੱਥੇ ਜਾਣਾ ਹੀ ਹੈ, ਤੁਸੀਂ ਵੀ ਵੀਡੀਓ ਪਾਣੀ ਹੈ। ਔਰ ਅੱਗੇ ਨੂੰ ਇਸ ਲੰਗਰ ਦੀ ਅਸੀਂ ਇਹ ਚਾਹੂੰਗੇ ਕਿ ਵੱਧ ਚੜ੍ਹ ਕੇ ਲੋਕੀ ਸਹਿਯੋਗ ਕਰਨ।
ਭਾਰਤ ਦੇਸ਼ ਵਿੱਚ ਰਹਿੰਦੇ ਆ ਤੇ ਇਹ ਵਿਲੱਖਣ ਧਰਮਾਂ ਦਾ ਦੇਸ਼ ਹੈ, ਬਹੁਤ ਸਾਰੀਆਂ ਪਰੰਪਰਾਵਾਂ ਇੱਥੇ ਪੈਦਾ ਹੋਈਆਂ ਤੇ ਮੌਜੂਦਾ ਸਮੇਂ ਚੱਲ ਰਹੀਆਂ ਹੈ।
ਮੈਡਮ ਮੈਡਮ ਬੋਲਦੇ ਮੈਡਮ ਬੋਲਦੇ।
ਕੀ ਕਾਰਨ ਹੈ ਫਿਰ ਵੀ ਦੋ ਕਰੋੜ ਲੋਕ ਡੇਲੀ ਚੌਵੀ ਘੰਟੇ ਉਹਨਾਂ ਨੂੰ ਇੱਕ ਵਾਰੀ ਵੀ ਲੰਗਰ ਛਕਣ ਨੂੰ ਨਹੀਂ ਮਿਲਦਾ, ਭੁੱਖੇ ਸੌਂਦੇ ਨੇ?
ਦੇਖੋ, ਇਹ ਜੋ ਆਪਣਾ ਦੇਸ਼ ਹੈ ਨਾ ਭਾਰਤ, ਇਸ ਦੀ ਜੋ ਆਬਾਦੀ ਦਿਨ ਪ ਦਿਨ ਵੱਧਦੀ ਜਾ ਰਹੀ ਹੈ। ਕੋਈ ਘਰੋਂ ਤੰਗ ਹੈ, ਕੋਈ ਕਿਸੇ ਦੇ ਸੁੱਖ ਤੋਂ ਤੰਗ ਹੈ। ਜਿੱਦਾਂ ਤੁਸੀਂ ਕਹਿੰਦੇ ਵੀ ਦੋ ਕਰੋੜ, ਢਾਈ ਕਰੋੜ, ਮੈਂ ਤਾਂ ਨਹੀਂ ਕਹਿੰਦਾ ਵੀ ਪੰਜਾਬ ਦੇ ਵਿੱਚ ਕੋਈ ਭੁੱਖਾ ਸੌਂਦਾ ਹੋਣਾ। ਉਹ ਵਾਹਿਗੁਰੂ, ਉਹ ਪਰਮਾਤਮਾ ਭੁੱਖਾ ਠਾਲਦਾ ਜ਼ਰੂਰ ਹੈ, ਕਿਉਂਕਿ ਜੋ ਛੋਟੇ ਜੀਵ ਜੰਤੂ ਹੈ ਉਹ ਵੀ ਦੇਖਿਆ ਜਾਵੇ ਉੱਠਦੇ ਜ਼ਰੂਰ ਹੈ ਭੁੱਖੇ, ਪਰ ਪਰਮਾਤਮਾ ਉਹਨਾਂ ਨੂੰ ਭੁੱਖੇ ਨਹੀਂ ਸਲਾਉਂਦਾ। ਇਹ ਕਹਿਣੇ ਦੀਆਂ ਗੱਲਾਂ ਹੈ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਭ ਦਾ ਧੰਨਵਾਦ ਕਰਦਾ। ਜੈ ਮਾਤਾ ਦੀ।
ਇਹ ਜੋ ਉਪਰਾਲਾ ਭਾਈ ਸਾਹਿਬ ਸਾਰੇ ਜਾਣੇ ਆਪਣੇ ਸ਼ਹਿਰ ਦੇ ਵਿੱਚ ਸਭ ਦਾ ਸਹਿਯੋਗ ਕਰਕੇ ਕਰ ਰਹੇ ਨੇ, ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਅਤੇ ਮੈਂ ਤਾਂ ਇਹੀ ਚਾਹੂੰਗੀ ਕਿ ਵੀ ਹਰ ਸਾਲ ਇੱਦਾਂ ਹੀ ਸੇਵਾ ਜਾਂਦੀ ਰਹੇ ਅਤੇ ਸਾਰੇ ਸ਼ਹਿਰ ਦਾ ਸਹਿਯੋਗ ਮਿਲਦਾ ਰਹੇ ਅਤੇ ਮਾਤਾ ਰਾਣੀ ਇਹਨਾਂ 'ਤੇ ਆਸ਼ੀਰਵਾਦ ਬਣਿਆ ਰਹੇ।
ਇਹ ਜਿਹੜਾ ਲੰਗਰ ਕੁਰਾਲੀ ਸ਼ਹਿਰ ਵਾਸੀਆਂ ਵੱਲੋਂ ਲਗਾਇਆ ਜਾ ਰਿਹਾ ਤੇ ਇਸ ਇੱਕ ਸਾਂਝਾ ਲੰਗਰ ਹੈ ਸਭ ਦਾ, ਇਹ ਕਿਸੇ ਦਾ ਨਿੱਜੀ ਲੰਗਰ ਨਹੀਂ ਹੈਗਾ, ਸਾਰੇ ਸ਼ਹਿਰ ਦਾ ਲੰਗਰ ਹੈ। ਸਭ ਨੂੰ ਮੇਰੇ ਵੱਲੋਂ ਜੈ ਮਾਤਾ।
ਸਰ, ਅੱਜ ਨੈਣਾ ਦੇਵੀ ਵਾਸਤੇ ਲੰਗਰ ਦਾ ਟਰੱਕ ਭੇਜਿਆ ਜਾ ਰਿਹਾ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਜੇ ਜੋ ਕਿ ਨਿਊ ਮਾਂ ਨੈਣਾ ਦੇਵੀ ਕਲੱਬ ਵੱਲੋਂ ਲੰਗਰ ਦੀ ਸੇਵਾ ਉੱਥੇ ਲਾਈ ਜਾ ਰਹੀ ਹੈ। ਅੱਜ ਪੂਰਾ ਇੱਕ ਟਰੱਕ ਭਰ ਕੇ ਸਮਾਨ ਦਾ ਇੱਥੋਂ ਅਤੇ ਨਾਲ ਸ਼ਰਧਾ ਸ਼ਰਧਾ ਸ਼ਰਧਾਲੂਆਂ ਦਾ ਅਤੇ ਨਾਲ ਅਹੁਦੇਦਾਰ ਸਾਹਿਬਾਨ ਅੱਜ ਇੱਥੋਂ ਰਵਾਨਾ ਹੋ ਰਹੇ ਨੇ।
ਅਤੇ ਚੌਵੀ ਤਰੀਕ ਤੋਂ ਲੈ ਕੇ ਦੋ ਅਗਸਤ ਤੱਕ ਅਟੁੱਟ ਲੰਗਰ ਵ- ਵਰਤੇਗਾ। ਅਸੀਂ ਸ਼ਹਿਰ ਕੁਰਾਲੀ ਵਾਸੀ ਅਤੇ ਸਮੂਹ ਕਮੇਟੀ ਕਿਸਮਤ ਵਾਲੇ ਧੰਨ ਭਾਗੀ ਸਮਝਦੇ ਹਾਂ ਜਿਨ੍ਹਾਂ ਦੇ ਹਿੱਸੇ ਇਹ ਸੇਵਾ ਆਈ ਹੈ, ਅਤੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਅਪੀਲ ਕਰਦਾ ਵੀ ਆਪਾਂ ਉੱਥੇ ਵੱਧ ਚੜ੍ਹ ਕੇ ਪਹੁੰਚੀਏ, ਇਹਨਾਂ ਦਾ ਸਾਥ ਸਹਿਯੋਗ ਦਈਏ ਅਤੇ ਮਾਤਾ ਦਾ ਗੁਣਗਾਨ ਕਰੀਏ।
ਅਹ ਭਾਰਤੀ ਲੋਕ ਜਿੱਥੇ ਵੀ ਜਾਂਦੇ ਆ, ਸਭ ਤੋਂ ਪਹਿਲਾਂ ਲੰਗਰ ਲਾਉਂਦੇ ਆ ਜੀ, ਤੇ ਕਿੰਨੀ ਕੁ ਲੋੜ ਆ ਸਮਾਜ ਨੂੰ ਲ- ਇਹੋ ਜਿਹੇ ਲੰਗਰਾਂ ਦੀ?
ਬਿਲਕੁਲ। ਦੇਖੋ, ਲੰਗਰ ਜਿਹੜਾ ਹੁੰਦਾ ਨਾ, ਉਹ ਸਿੰਗਲ ਬੰਦੇ ਦੇ ਐਫਰਟ ਨਾਲ ਕਦੇ ਨਹੀਂ ਲੱਗਦਾ। ਸਭ ਤੋਂ ਪਹਿਲਾਂ ਜੇ ਆਪਾਂ ਇਹਦੇ ਪਿੱਛੇ ਇੱਕ ਮੈਸੇਜ ਦੇਖੀਏ, ਸਾਡੇ ਕਿਸੇ ਵੀ ਧਰਮ ਦੀ ਗੱਲ ਕਰੀਏ, ਹਰ ਧਰਮ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨਾਲ ਲੰਗਰ ਨੂੰ ਸ਼ਰਧਾ ਦਾ ਪ੍ਰਤੀਕ ਘੋਸ਼ਿਤ ਕੀਤਾ ਗਿਆ। ਇੱਕ ਇਹਦੇ ਨਾਲ ਕੀ ਹੁੰਦਾ ਵੀ ਭਾਈਚਾਰਕ ਸਾਂਝ ਵੀ ਵੱਧਦੀ ਹੈ। ਜਦੋਂ ਸਾਰਿਆਂ ਨੇ ਇਕੱਠੇ ਹੋ ਕੇ ਜਾ ਕੇ ਉੱਥੇ ਸੇਵਾ ਕਰਨੀ ਹੈ, ਹਫ਼ਤਾ ਦਸ ਦਿਨ ਰਹਿਣਾ, ਤਾਂ ਆਟੋਮੈਟਿਕਲੀ ਰਿਸ਼ਤੇ ਅਤੇ ਸੰਬੰਧ ਗੂੜ੍ਹੇ ਹੁੰਦੇ ਨੇ, ਪਿਆਰ ਵੱਧਦਾ। ਅਤੇ ਸਾਡੇ ਸਾਰੇ ਜਿੰਨੇ ਵੀ ਦੇਵੀ ਦੇਵਤੇ ਨੇ, ਸਾਡੇ ਸਿੱਖ ਧਰਮ 'ਚ ਹੋਵੇ ਚਾਹੇ ਹਿੰਦੂ ਸਮਾਜ 'ਚ ਹੋਵੇ, ਲੰਗਰ ਨੂੰ ਉੱਚ ਕੋਟੀ ਦਾ ਸ਼ੁਭ ਕੰਮ ਮੰਨਿਆ ਗਿਆ ਅਤੇ ਹਮੇਸ਼ਾ ਹੀ ਸਾਨੂੰ ਇਹ ਉਪਰਾਲੇ ਕਰਦੇ ਰਹਿਣੇ ਚਾਹੀਦੇ ਆ।
ਅਹ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਜਾਤੀਵਾਦ ਤੇ ਵੀ ਸੱਟ ਮਾਰਦਾ ਲੰਗਰ ਜੀ।
ਨਹੀਂ, ਦੇਖੋ, ਮੈਂ ਸਮਝਦਾ ਵੀ ਇਹ ਇਨਸਾਨ ਦੀ ਆਪਦੀ ਸੋਚ 'ਤੇ ਨਿਰਭਰ ਕਰਦਾ। ਗੁਰੂ ਨਾਨਕ ਦੇਵ ਜੀ ਨੇ ਵੀਹ ਰੁਪਏ ਦਾ ਲੰਗਰ ਸੱਚਾ ਸੌਦਾ ਕਰਕੇ ਆਏ ਅਤੇ ਸੱਚੇ ਸੌਦੇ ਦੇ ਅੱਜ ਉਹਨਾਂ ਦੇ ਪੈੜਾਂ 'ਤੇ ਚੱਲਦੇ ਹੋਏ ਸਾਡਾ ਧਰਮ, ਮਤਲਬ ਹਰੇਕ ਥਾਂ 'ਤੇ ਜੇ ਕੋਈ ਮੁਸੀਬਤ ਵੀ ਆਉਂਦੀ ਆ ਤਾਂ ਉੱਥੇ ਅੱਗੇ ਵੱਧ ਚੜ੍ਹ ਕੇ ਲੰਗਰ ਲਾਇਆ ਜਾਂਦਾ। ਉਸੇ ਤਰ੍ਹਾਂ ਸਾਡੇ ਹਿੰਦੂ ਵੀਰ ਨੇ, ਜਿਹੜੀ ਇਹ ਪ੍ਰਥਾ ਹੈ, ਇਹਦੇ ਨਾਲ ਜਾਤੀਵਾਦ ਦਾ ਕੋਈ ਲੈਣ ਦੇਣ ਨਹੀਂ। ਸਾਡਾ ਮੰਨਣਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੇ ਹਨ ਭਾਈ ਭਾਈ। ਇਹ ਮਾਤਾ ਨੇ ਜਿਹਤੋਂ ਸੇਵਾ ਲੈਣੀ ਹੈ, ਉਹਦੇ 'ਤੇ ਕਿਰਪਾ ਕਰਕੇ ਉਹ ਤੋਂ ਸੇਵਾ ਲੈ ਲੈਣੀ।
ਸਮਾਜ ਨੂੰ ਕੀ ਮੈਸੇਜ ਹੈ?
ਸਮਾਜ ਨੂੰ ਇਹੀ ਹੈ ਜੀ ਵੀ ਆਪਣੇ ਬੱਚਿਆਂ ਨੂੰ ਆਪਣਾ ਆਪਾਂ ਧਰਮ ਦੇ ਨਾਲ ਜੁੜੀਏ, ਆਪਾਂ ਚੰਗੇ ਰਸਤੇ ਪਈਏ। ਸਾਡੇ ਨੌਜਵਾਨੀ ਨੂੰ ਜਿੱਥੇ ਖੇਡਾਂ ਦੇ ਨਾਲ ਨਾਲ ਧਾਰਮਿਕ ਜਾਣਕਾਰੀ ਹੋਣ ਦੀ ਵੀ ਬਹੁਤ ਲੋੜ ਹੈ, ਤਾਂ ਕਿ ਚੰਗੇ ਨਾਗਰਿਕ ਬਣ ਕੇ ਆਪਾਂ ਆਪਦੇ ਸਮਾਜ ਦਾ ਸਤਰ ਉੱਚਾ ਚੱਕ ਸਕੀਏ।
ਅੱਜ ਸਾਡੇ ਕੁਰਾਲੀ ਸ਼ਹਿਰ 'ਚ ਨਿਊ ਮਾਤਾ ਨੈਣਾ ਦੇਵੀ ਮਾਤਾ ਦੇ ਲੰਗਰ ਦਾ ਪਹਿਲੀ ਵਾਰ ਇਹ ਕਮੇਟੀ ਲੰਗਰ ਦਾ ਜੋ ਸਾਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਇਹ ਅੱਜ ਟਰੱਕ ਰਵਾਨਾ ਕਰ ਰਹੀ ਹੈ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਦਾ ਵੀ ਅਤੇ ਇਸ ਲੰਗਰ ਕਮੇਟੀ ਨੂੰ ਵੀ ਇੱਕ ਵਧਾਈ ਦਿੰਦਾ ਕਿ ਇਹ ਉਪਰਾਲਾ ਜੋ ਮਾਤਾ ਨੈਣਾ ਦੇਵੀ ਦੇ ਆਸ਼ੀਰਵਾਦ ਦੇ ਨਾਲ ਸਾਡਾ ਸ਼ਹਿਰ, ਅਸੀਂ ਸਾਰੇ ਲੋਕ ਆਪਣੇ ਕਾਰੋਬਾਰ 'ਚ, ਆਪਣੇ ਹਰ ਕਿੱਤੇ 'ਚ ਤਰੱਕੀਆਂ ਬਖਸ਼ ਰਹੇ ਹਾਂ। ਮਾਤਾ ਦਾ ਆਸ਼ੀਰਵਾਦ ਹੈ, ਇਹ ਤਾਂ ਕੁਛ ਵੀ ਨਹੀਂ ਹੈ ਇਹ ਲੰਗਰ ਸੇਵਾ। ਮਤਲਬ ਫੇਰ ਵੀ ਜੋ ਸਾਰੇ ਸ਼ਹਿਰ ਵਾਸੀ ਜੋ ਉੱਥੇ ਭੰਡਾਰਾ ਲੱਗਦਾ ਏ, ਅੱਜ ਇਸ ਕਮੇਟੀ ਵੱਲੋਂ ਪਹਿਲਾ ਲੰਗਰ ਭੇਜਿਆ ਜਾ ਰਿਹਾ। ਸਾਰੀ ਕਮੇਟੀ ਦਾ ਬਹੁਤ ਬਹੁਤ ਸ਼ੁਕਰੀਆ। ਮੈਂ ਕਹਿੰਦਾ ਜੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਲੰਗਰ ਹਰ ਬੰਦੇ ਦੇ ਦਿਲ 'ਚ ਇਨਸਾਨੀਅਤ ਵੱਸਦੀ ਹੈ, ਪਿਆਰ ਕਰਨ ਵਾਲੇ ਲੋਕ ਹੈ, ਹਰ ਧਰਮਾਂ 'ਚ ਆਪਸ 'ਚ ਮਿਲ ਜੁਲ ਕੇ ਰਹਿਣ ਵਾਲੇ ਲੋਕ ਹੈ। ਉਸੇ ਤਰ੍ਹਾਂ ਸਾਡੇ ਕੁਰਾਲੀ 'ਚ ਚਾਹੇ ਅਸੀਂ ਗੁਸਾਈਆਂ ਵਾਲੇ ਬਾਬਾ ਜੀ ਦੀ ਗੱਲ ਕਰ ਲਈਏ, ਚਾਹੇ ਸਵਾਮੀ ਜੀ ਨਦੀ ਪਾਰ ਵਾਲੇ, ਅਸੀਂ ਬਚਪਨ ਤੋਂ ਜੋ ਉਹਨਾਂ ਦੇ ਆਸ਼ੀਰਵਾਦ ਸਦਕਾ ਜੋ ਸਾਨੂੰ ਸਮਾਜ 'ਚ ਵਿਚਰਨ ਦੀ ਸੇਧ ਪ੍ਰਾਪਤ ਹੋਈ ਹੈ ਉਹਨਾਂ ਤੋਂ, ਅਸੀਂ ਉਸ ਰਾਹ 'ਤੇ ਚੱਲ ਰਹੇ ਹਾਂ। ਅਤੇ ਸਾਡੇ ਸ਼ਹਿਰ 'ਚ ਵੀ ਹਰ ਧਰਮ ਦੇ ਲੋਕ, ਹਰ ਹਰ ਅਸੀਂ ਇਸ ਦੇ ਭਾਵਨਾ ਜਾਂ ਪੂਜਾ ਭਾਵਨਾ ਨੂੰ ਪੂਰੀ ਹਰ ਸ਼ਰਧਾ ਨਾਲ ਹਰ ਪਾਰਟੀਸਪੇਟ ਕਰਦੇ ਹਾਂ। ਕੋਈ ਐ ਨਹੀਂ ਕਿਸੇ ਤਰ੍ਹਾਂ ਦਾ ਵੀ ਕਿਸੇ 'ਚ ਉਹ ਹੋਵੇ, ਸਾਰੇ ਆਪਸੀ ਭਾਈਚਾਰੇ ਨਾਲ ਪਿਆਰ ਪ੍ਰੇਮ ਨਾਲ ਅਸੀਂ ਹਰ ਇਸ ਉਹਦੇ 'ਚ ਆਪਣਾ ਯੋਗਦਾਨ ਪਾਉਂਦੇ ਹਾਂ।
ਸੋ ਕਰਾਲੀ ਸਿੰਘ ਗੋਲਡੀ ਜੀ, ਇੱਕ ਪਾਸੇ ਤਾਂ ਭਾਰਤ ਦੇ ਵਿੱਚ ਹਰ ਧਰਮ ਦੇ ਲੋਕ ਲੰਗਰ ਲਾਉਂਦੇ ਨੇ ਤੇ ਦੂਜੇ ਪਾਸੇ ਮੌਜੂਦਾ ਸਰਕਾਰ ਭਿਖਾਰੀਆਂ ਤੇ ਕਾਰਵਾਈ ਕਰ ਰਹੀ ਹੈ, ਤੇ ਕਿੰਨਾ ਕੁ ਜੈਨੂਇਨ ਲੱਗਦਾ ਤੁਹਾਨੂੰ ਉਹਨਾਂ ਵਾਸਤੇ ਵੀ ਕੁਝ ਜਿਹੜੇ ਜੈਨੂਇਨ ਕੇਸ ਨੇ ਆਇਡੈਂਟੀਫਾਈ ਕਰਕੇ ਉਹਨਾਂ ਵਾਸਤੇ ਵੀ ਸੰਸਥਾ ਨੂੰ ਸੰਸਥਾਵਾਂ ਨੂੰ ਤੇ ਸਰਕਾਰ ਨੂੰ ਕੁਝ ਕਰਨਾ ਚਾਹੀਦਾ?
ਹੈਲੋ, ਬਸ ਚਲੋ ਚਲੋ ਚਲੋ।
ਦੇਖੋ, ਭਿਖਾਰੀਆਂ ਦੀ ਪਿੱਛੇ ਜੇ ਕਈ ਇੰਸੀਡੈਂਟ ਆਏ ਆ, ਕਈ ਵਾਰੀ ਕੋਈ ਕਿਡਨੈਪ ਬੱਚਿਆਂ ਨੂੰ ਇਹ ਲੋਕ ਆਪਣਾ ਚੱਕ ਕੇ ਆ ਕੇ, ਉਹ ਬੱਚਿਆਂ ਨੂੰ ਕੀ ਪਤਾ ਹੈ। ਉਹ ਚੀਜ਼ਾਂ 'ਤੇ ਅਸੀਂ ਸਾਰਾ ਸਰਚ ਕਰਕੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਦੀ ਹੈ, ਦਿਨ ਰਾਤ ਉਹਨਾਂ ਦੀ ਸੇਵਾ 'ਚ ਹਾਜ਼ਰ ਹੈ।
ਜੀ ਜੀ ਉਹਨਾਂ ਵਾਸਤੇ ਵੀ ਸੰਸਥਾ ਨੂੰ ਕੁਝ ਕਰਨਾ ਚਾਹੀਦਾ ਜੀ ਜਾਂ ਸਰਕਾਰ ਨੂੰ, ਜਿਹੜੇ ਜੈਨੂਇਨ ਕੇਸ ਨੇ?
ਬਿਲਕੁਲ ਜੈਨੂਅਨ ਕੇਸਾਂ ਨੂੰ ਅਸੀਂ ਆਪ ਉਹਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕਰੀਏ, ਉਹਨਾਂ ਦੇ ਲਈ ਕੋਈ ਕਿਸੇ ਵੀ ਤਰ੍ਹਾਂ ਦਾ ਅਸੀਂ ਉਹਨਾਂ ਦਾ ਕੋਈ ਸੁਧਾਰ ਕਰ ਸਕੀਏ, ਉਹ ਵੀ ਸਾਡੀਆਂ ਐਨ ਜੀ ਓਜ਼ ਵੀ ਕੰਮ ਕਰਦੀਆਂ, ਅਸੀਂ ਵੀ ਨਾਲ ਨਾਲ ਉਹਨਾਂ 'ਤੇ ਜ਼ਰੂਰ ਕੰਮ ਕਰਾਂਗੇ।
ਰਾਬਤਾ ਕਰ ਰਹੇ ਹੋ ਜੈਨ ਜੀ ਨਾਲ?
ਬਿਲਕੁਲ ਕਰ ਰਹੇ ਹਾਂ।
ਠੀਕ ਹੈ ਜੀ।